ਪੀਰੀ ਫਕੀਰੀ ਰੰਗ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਗਿਆਰਵੀਂ ਵਾਲੀ ਸਰਕਾਰ ਦੀ ਗਿਆਰਵੀਂ ਕਿੱਦਾਂ ਦਿੱਤੀ ਜਾਂਦੀ ਹੈ। ਇਸ ਸਾਲ ਦੀ ਪਹਿਲੀ ਗਿਆਰਵੀਂ ਆ ਦੋਸਤੋ, ਜੋ ਕਿ ਦਸ ਤਰੀਕ ਨੂੰ ਗਿਆਰਵੀਂ ਆ ਰਹੀ ਹੈ, ਸ਼ਨੀਵਾਰ ਵਾਲੇ ਦਿਨ। ਤਾਂ ਦੋਸਤੋ, ਇਸ ਦਿਨ ਗਿਆਰਵੀਂ ਵਾਲੀ ਸਰਕਾਰ ਦੀ ਗਿਆਰਵੀਂ ਦਿੱਤੀ ਜਾਣੀ ਆ। ਉਹਦੇ ਵਾਸਤੇ ਤੁਹਾਨੂੰ ਪੂਰੀ ਪੂਰੀ ਗੱਲ ਸਮਝਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਗਿਆਰਵੀਂ ਵਾਲੀ ਸਰਕਾਰ ਦੀ ਗਿਆਰਵੀਂ ਦੇਣ ਲਈ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਆ ਤੇ ਗਿਆਰਵੀਂ ਦਾ ਖਤਮ ਦਵਾ ਕੇ ਕਿਸ ਤਰੀਕੇ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਭੋਗ ਲਗਾਉਣਾ, ਸਾਰੀ ਗੱਲਬਾਤ ਇਸ ਵੀਡੀਓ 'ਚ ਕਰਾਂਗੇ। ਤਾਂ ਦੋਸਤੋ, ਹੁਣ ਇਹਦੇ ਵਿੱਚ ਜਿੱਦਾਂ ਆਪਾਂ ਕੋਈ ਵੀ ਸਾਡਾ ਕੋਈ ਕੰਮ, ਐਸਾ ਕੰਮ ਹੋਵੇ ਜਿਹਦੇ ਵਿੱਚ ਅਸੀਂ ਫਸ ਗਏ ਹੋਣ ਜਾਂ ਕੋਈ ਪਰੇਸ਼ਾਨੀ ਹੋਵੇ ਜਾਂ ਸਾਡੀ ਕੋਈ ਦਿਲੋਂ ਤਮੰਨਾ ਹੋਵੇ ਕਿ ਸਾਨੂੰ ਇਹ ਚੀਜ਼ ਸਰਕਾਰ ਤੋਂ ਚਾਹੀਦੀ ਹੈ, ਅਸੀਂ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਸਰਕਾਰ ਮੇਰਾ ਆਹ ਕੰਮ ਹੋ ਜਾਵੇ ਜਾਂ ਮੇਰਾ ਘਰ ਬਣ ਜਾਵੇ ਜਾਂ ਕੋਈ ਮੇਰੀ ਕੋਈ ਆਹ ਚੀਜ਼ ਹੈ ਜਾਂ ਔਲਾਦ ਹੋ ਜਾਵੇ, ਮੈਂ ਤੁਹਾਡੀ ਗਿਆਰਵੀਂ ਦਊਂਗਾ ਜਾਂ ਦੇਵਾਂਗੀ। ਇਹਦੇ ਵਿੱਚ ਸੁੱਖਣਾ ਤੁਹਾਡੀ ਕੋਈ ਵੀ ਤੁਸੀਂ ਲੈ ਸਕਦੇ ਆ ਸਰਕਾਰ ਤੋਂ। ਜਿਹੜੇ ਸਰਕਾਰ ਦੇ ਆਸ਼ਿਕ ਨੇ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੁੰਦਾ ਕਿ ਸਰਕਾਰ ਕਿਸ ਤਰੀਕੇ ਨਾਲ ਸਰਕਾਰ ਨੂੰ ਮਨਾਇਆ ਜਾਂਦਾ ਅਤੇ ਕਿਸ ਤਰੀਕੇ ਨਾਲ ਸਰਕਾਰ ਦੀ ਗਿਆਰਵੀਂ ਦਿੱਤੀ ਜਾਂਦੀ ਹੈ। ਦੋਸਤੋ, ਇੱਕ ਚੀਜ਼ ਦਾ ਮੈਂ ਧਿਆਨ ਤੁਸੀਂ ਰੱਖਣਾ ਆ, ਤੁਹਾਨੂੰ ਦੱਸ ਦੇਵਾਂ ਕਿ ਜਦੋਂ ਤੁਸੀਂ ਗਿਆਰਵੀਂ ਸੁੱਖਦੇ ਹੋ ਮਾਲਕ ਦੀ, ਸਰਕਾਰਾਂ ਦੀ ਜਦੋਂ ਗਿਆਰਵੀਂ ਤੁਸੀਂ ਸੁੱਖਦੇ ਹੋ, ਤੇ ਇਸ ਗਿਆਰਵੀਂ ਨੂੰ ਕਦੇ ਤੁਸੀਂ ਦੇਣ ਲਈ ਭੁੱਲਣਾ ਨਹੀਂ ਗਾ, ਕਿਉਂ ਕਰਕੇ ਜਦੋਂ ਅਸੀਂ ਇਹ ਚੀਜ਼ਾਂ ਨੂੰ ਭੁੱਲ ਜਾਂਦੇ ਹਾਂ ਤੇ ਫਿਰ ਸਾਡਾ ਨੁਕਸਾਨ ਹੁੰਦਾ ਆ। ਪਰ ਜੇ ਅਸੀਂ ਗਿਆਰਵੀਂ ਜਿੱਦਾਂ ਵੀ ਆਪਾਂ ਚਾਹੇ ਖੁਸ਼ੀ ਨਾਲ ਕਰ ਰਹੇ ਹਾਂ ਜਾਂ ਸੁੱਖਣਾ ਲਾ ਰਹੇ ਹਾਂ, ਜਿਹਨੂੰ ਆਪਾਂ ਟਾਈਮ 'ਤੇ ਉਹਨੂੰ ਦੇ ਦਿੱਤਾ ਜਾਣਾ ਚਾਹੀਦਾ ਆ। ਜੇ ਤਾਂ ਸੁੱਖਣਾ ਸੁੱਖੀ ਹੋਵੇ ਤੁਸੀਂ, ਫਿਰ ਤਾਂ ਤੁਸੀਂ ਜਿਹੜੀ ਨਿਆਜ ਤੁਸੀਂ ਸੁੱਖੀ ਹੋਵੇ, ਜਦੋਂ ਕਿਹੜੀ ਗਿਆਰਵੀਂ ਸੁੱਖੀ ਹੋਵੇ, ਤੁਸੀਂ ਉਸ ਟਾਈਮ 'ਤੇ ਗਿਆਰਵੀਂ ਦੇਣੀ ਦੇਣੀ ਆ, ਉਹਨੂੰ ਭੁੱਲਣਾ ਨਹੀਂ ਗਾ। ਅਤੇ ਜੇ ਤੁਸੀਂ ਖੁਸ਼ੀ ਨਾਲ ਦੇ ਰਹੇ ਆ, ਖੁਸ਼ੀ ਨਾਲ ਜੇ ਤੁਹਾਡੇ ਤੋਂ ਕੋਈ ਛੁੱਟ ਵੀ ਜਾਂਦੀ ਗਿਆਰਵੀਂ ਤਾਂ ਕੋਈ ਦਿੱਕਤ ਨਹੀਂ ਗੀ। ਜਿਹੜੀ ਸੁੱਖਣਾ ਦੇ ਵਿੱਚ ਗਿਆਰਵੀਂ ਦਿੱਤੀ ਜਾਂਦੀ ਹੈ, ਉਹ ਉਸ ਪੂਰੇ ਟਾਈਮ 'ਤੇ ਦਿੱਤੀ ਜਾਂਦੀ ਹੈ। ਦੋਸਤੋ, ਇਸ ਚੀਜ਼ ਦਾ ਧਿਆਨ ਰੱਖ ਲੈਣਾ। ਜਦੋਂ ਗਿਆਰਵੀਂ ਆਪਣੀ ਸੁੱਖਣਾ ਤੁਸੀਂ ਉਤਾਰਨੀ ਆ, ਚਾਹੇ ਤੁਸੀਂ ਗਿਆਰਵੀਂ ਘਰ 'ਚ ਦੇ ਰਹੇ ਹੋ ਜਾਂ ਕਿਤੇ ਵੀ ਦਰਬਾਰ ਦੇ ਵਿੱਚ ਦੇ ਰਹੇ ਹੋ, ਕਿਸ ਤਰੀਕੇ ਨਾਲ ਤੁਸੀਂ ਥੋੜ੍ਹੇ ਜਿਹੇ ਸਰਕਾਰ ਦੇ ਜਿਹੜੇ ਚੌਲ ਆ, ਮਿੱਠੇ ਚੌਲ ਤੁਸੀਂ ਬਣਾ ਲੈਣੇ ਆ। ਮਿੱਠੇ ਚੌਲ ਬਣਾ ਕੇ ਗਿਆਰਵੀਂ ਤੁਸੀਂ ਦੇਣੀ ਆ ਜਦੋਂ ਮਿੱਠੇ ਚੌਲ ਬਣਾ ਕੇ ਨਾਲ ਤੁਸੀਂ ਗਿਆਰਾਂ ਲੱਡੂ ਰੱਖਣੇ ਆ, ਠੀਕ ਹੈ ਜੀ, ਅਤੇ ਗਿਆਰਾਂ ਗੁਲਾਬ ਦੇ ਫੁੱਲ ਰੱਖ ਸਕਦੇ ਆ, ਥੋੜ੍ਹੀਆਂ ਫੁੱਲੀਆਂ ਪਤਾਸੇ ਇਸ ਨਿਆ ਇਹਦੇ ਵਿੱਚ ਗਿਆਰਵੀਂ ਦੇ ਵਿੱਚ ਰੱਖਣਾ ਪੈਂਦਾ ਹੈ ਸਮਾਨ, ਜਿਹੜਾ ਇਹ ਸਮਾਨ ਹੈ। ਜਦੋਂ ਵੀ ਥੋੜ੍ਹਾ ਜਿਹਾ ਇਹ ਜੋ ਚੀਜ਼ਾਂ ਤੁਹਾਨੂੰ ਦੱਸੀਆਂ ਤੁਸੀਂ ਨੋਟ ਜ਼ਰੂਰ ਕਰ ਲਿਓ। ਨਿਆਜ ਚੂਰਮਾ ਵੀ ਚੱਲਦਾ ਆ, ਗਿਆਰਾਂ ਲੱਡੂ, ਗਿਆਰਾਂ ਗੁਲਾਬ ਦੇ ਫੁੱਲ ਅਤੇ ਪੰਜ ਅਗਰਬੱਤੀਆਂ ਅਤੇ ਫੁੱਲੀਆਂ ਪਤਾਸੇ, ਇਹ ਜ਼ਰੂਰ ਤੁਸੀਂ ਰੱਖਣੇ ਆ, ਤਾਂ ਕਿ ਫੁੱਲੀਆਂ ਪਤਾਸੇ ਤਾਂ ਰੱਖੇ ਜਾਂਦੇ ਆ ਕਿ ਭੁੱਲ ਚੁੱਕ ਬਖਸ਼ਾਉਣ ਵਾਸਤੇ ਹੁੰਦੇ। ਜੇ ਕੋਈ ਭੁੱਲ ਚੁੱਕ ਹੋਵੇ ਤਾਂ ਫੁੱਲੀਆਂ ਪਤਾਸਿਆਂ ਦੇ ਨਾਲ ਮਾਫੀ ਕੀਤੀ ਜਾਂਦੀ ਹੈ। ਤਾਂ ਜਦੋਂ ਗਿਆਰਵੀਂ ਤੁਸੀਂ ਦੇਣੀ ਆ, ਪਾਕ ਸਾਫ਼ ਹੋ ਕੇ ਨਹਾ ਧੋ ਕੇ ਦੇਣੀ ਆ। ਜਿ ਜਦੋਂ ਵੀ ਗਿਆਰਵੀਂ ਦੇਣੀ ਆ, ਤੁਹਾਡੇ ਘਰ ਦੇ ਜਿੰਨੇ ਵੀ ਜੀਅ, ਕਿੰਨੇ ਵੀ ਮੈਂਬਰ ਆ, ਉਹ ਉਸ ਸਮੇਂ ਮੌਜੂਦ ਹੋਣੇ ਚਾਹੀਦੇ ਆ ਜਦੋਂ ਗਿਆਰਵੀਂ ਦਿੱਤੀ ਜਾਂਦੀ ਆ। ਤਾਂ ਉਹਦੇ ਵਿੱਚ ਤੁਸੀਂ ਸਾਰਾ ਪਰਿਵਾਰ ਇਕੱਠਾ ਹੋਣਾ ਚਾਹੀਦਾ ਆ। ਸਾਰਾ ਪਰਿਵਾਰ ਇਕੱਠਾ ਹੋ ਕੇ ਹੀ ਗਿਆਰਵੀਂ ਦਿੱਤੀ ਜਾਂਦੀ ਹੈ। ਜੇ ਤੁਸੀਂ ਸਾਰੇ ਇਕੱਠੇ ਹੋ, ਇਕੱਠੇ ਹੋ ਕੇ ਗਿਆਰਵੀਂ ਦਿੱਤੀ ਦੇਣੀ ਆ, ਫਿਰ ਤਾਂ ਸਭ ਤੋਂ ਵਧੀਆ ਉੱਤਮ ਗੱਲ ਮੰਨੀ ਜਾਂਦੀ ਆ। ਜਿਸ ਤਰ੍ਹਾਂ ਆਪਾਂ ਗਿਆਰਵੀਂ ਦੇਣੀ ਆ, ਸਾਰੇ ਘਰ ਦੇ ਜੀਅ ਇਕੱਲੇ, ਕੋਈ ਇਕੱਲਾ ਇਕੱਲਾ ਨਹੀਂ ਹੋਣਾ ਚਾਹੀਦਾ, ਇਕੱਠੇ ਹੋ ਕੇ ਗਿਆਰਵੀਂ ਦਾ ਖਤਮ ਦਵਾਉਣਾ ਆ। ਜਿਹੜੀਆਂ ਜਿਹੜੀਆਂ ਤੁਹਾਨੂੰ ਚੀਜ਼ਾਂ ਦੱਸੀਆਂ ਆ, ਉਹਦੇ ਵਿੱਚ ਇਹ ਤੁਸੀਂ ਰੱਖ ਕੇ ਗਿਆਰਵੀਂ ਵਾਲੀ ਸਰਕਾਰ ਨੂੰ ਅਰਜ਼ ਬੇਨਤੀ ਲਾਉਣੀ ਹੈ ਕਿ ਸਰਕਾਰ ਸਾਡੇ ਹਰ ਇੱਕ ਗੁਨਾਹਾਂ ਨੂੰ ਮਾਫ ਕਰੀ, ਸਾਡੀਆਂ ਕੋਈ ਵੀ ਗਲਤੀਆਂ ਹੋਈਆਂ ਉਹਨੂੰ ਮਾਫ ਕਰੀ, ਸਾਨੂੰ ਆਪਣੇ ਚਰਨਾਂ ਦੇ ਨਾਲ ਲਗਾ ਕੇ ਰੱਖੀ, ਸਾਡੀਆਂ ਕੋਈ ਵੀ ਭੁੱਲਾਂ ਆ ਉਹਨੂੰ ਬਖਸ਼ ਦੇਈਂ। ਤੂੰ ਬਖਸ਼ਣਹਾਰ ਹੈ ਮਾਲਕਾ, ਤੂੰ ਦਾਤਾ ਦਾਤਾਰ ਆ, ਤੂੰ ਸਭ ਕੁਛ ਦੇਣ ਵਾਲਾ, ਸਭ ਨੂੰ ਦੇਣ ਵਾਲਾ, ਸਭ ਦੀਆਂ ਝੋਲੀਆਂ ਭਰਨ ਵਾਲਾ ਤੂੰ ਹੀ ਸਰਕਾਰ ਹੈ। ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਜਦੋਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਕਈਆਂ ਨੂੰ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਖਤਮ ਦਵਾਉਣਾ ਨਹੀਂ ਆਉਂਦਾ, ਤੁਸੀਂ ਅਗਰ ਘਰ 'ਚ ਗਿਆਰਵੀਂ ਦੇ ਰਹੇ ਹੋ, ਤੁਸੀਂ ਨਿਆਜ ਬਣਾ ਕੇ ਰੱਖ ਕੇ ਜਦੋਂ ਦਿਲੋਂ ਸਰਕਾਰਾਂ ਨੂੰ ਯਾਦ ਕੀਤਾ ਜਾਂ ਦਿਲੋਂ ਸਰਕਾਰ ਨੂੰ ਕਿਹਾ ਕਿ ਸਰਕਾਰ ਮੈਂ ਤੁਹਾਡੇ ਵਾਸਤੇ ਬਹੁਤ ਚਾਵਾਂ ਦੇ ਨਾਲ ਅੱਜ ਗਿਆਰਵੀਂ ਤਿਆਰ ਕੀਤੀ ਆ, ਤੁਹਾਡੀ ਗਿਆਰਵੀਂ ਦੀ ਨਿਆਜ ਤਿਆਰ ਕੀਤੀ ਆ, ਇਹਨੂੰ ਕਿਰਪਾ ਕਰਕੇ ਇਹਨੂੰ ਇਸ ਗਿਆਰਵੀਂ ਨੂੰ ਮਨਜ਼ੂਰ ਕਰ ਲਓ, ਤਾਂ ਸਰਕਾਰ ਗਿਆਰਵੀਂ ਵਾਲੀ ਸਰਕਾਰ ਕਦੀ ਹੋ ਨਹੀਂ ਸਕਦਾ ਕਿ ਤੁਹਾਡੀ ਗਿਆਰਵੀਂ ਮਨਜ਼ੂਰ ਨਾ ਕਰਨਗੇ। ਸਰਕਾਰ ਉਹ ਹਸਤੀ ਆ ਜਿਹਦੇ ਕੋਲ ਬਹੁਤ ਖਜ਼ਾਨੇ ਭਰੇ ਆ। ਇਹਦੇ ਖਜ਼ਾਨਿਆਂ ਨੂੰ ਜਿੰਨਾ ਤੁਸੀਂ ਨਿਮਰਤਾ ਦੇ ਨਾਲ, ਸ਼ਰਧਾ ਦੇ ਨਾਲ ਲੁੱਟ ਸਕਦੇ ਹੋ ਤਾਂ ਲੁੱਟ ਲਓ, ਕੋਈ ਵਹਿਮ ਭਰਮ ਕਰਨ ਦੀ ਲੋੜ ਨਹੀਂ। ਜੇ ਤੁਹਾਨੂੰ ਖਤਮ ਨਹੀਂ ਵੀ ਦਵਾਉਣਾ ਆਉਂਦਾ, ਤੁਸੀਂ ਅਰਦਾਸ ਬੇਨਤੀ ਕਰਕੇ ਵੀ ਸਰਕਾਰਾਂ ਨੂੰ ਮਨਾ ਸਕਦੇ ਆ, ਕੋਈ ਐਸੀ ਗੱਲ ਨਹੀਂ ਗੀ। ਬਾਕੀ ਖਤਮ ਦਵਾਉਣਾ ਤਾਂ ਜਿਹੜਾ ਹੈਗਾ ਆ, ਜਦੋਂ ਆਪਾਂ ਖਤਮ ਦਵਾਉਣਾ ਅਤੇ ਖਤਮ ਜਿਹਨਾਂ ਨੂੰ ਆਉਂਦੀ ਹੈ ਦੇਣੀ ਉਹ ਤਾਂ ਦਵਾ ਸਕਦੇ ਆ, ਜਿਹਨਾਂ ਨੂੰ ਨਹੀਂ ਪਤਾ ਉਹ ਇਸ ਤਰੀਕੇ ਨਾਲ ਕਰ ਸਕਦੇ ਆ। ਤਾਂ ਦੋਸਤੋ ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।